ਮੇਰੀ ਗੱਲ ਸੁਣ ਲੈ, ਇੱਕ ਗੱਲ ਐ ਸਮਝ ਲੈ ਵੀ ਇੱਕ ਚੋਂ ਨਫਾ ਨਹੀਂ ਕਮਾਇਆ, ਜਿੰਨੇ ਦੀ ਲਈ ਆ ਉਨੇ ਦੀ ਦੇ ਦੇ।
ਹਾਂ ਹਾਂ ਰਾਜੂ ਯਾਰ ਲਿਖਿਆਈ ਵੀ ਪਾਈ ਆ, ਦਲਾਲੀ ਵੀ ਦਿੱਤੀ ਆ, ਸਾਰਾ ਕੁਝ ਹੀ ਆ। ਉੱਥੋਂ ਪਿੰਡ ਲੈ ਕੇ ਗਿਆ, ਪਿੰਡੋਂ ਘਰੇ ਲੈ ਕੇ ਆਇਆ ਰਾਜੂ। ਸਾਲਾ ਵਿੱਚੋਂ ਜੇ ਪੰਜ ਚਾਰ ਸੌ ਬਚੇ ਹੀ ਨਾ, ਫਿਰ ਕੰਮ ਕਰਨ ਦਾ ਕੀ ਫਾਇਦਾ?
ਅੱਜ ਤੈਨੂੰ ਕੁਛ ਨਹੀਂ ਬਚਦਾ, ਇਹ ਚੋਂ ਬੱਠ ਦੇ ਦੇ।
ਬਸ ਬਾਲੇ ਲਾਤੇ ਤਾਂ ਆਪਾਂ ਲਾ ਸੂਈ ਦਾ ਮੁੱਲ।
ਠੀਕ ਆ।
ਉਹ ਪੱਠ ਵੀ ਤਕੜੀ ਐ।
ਫਿਰ ਆਪਾਂ ਰੁਪਈਏ ਬਹੁਤ ਲਾਤੇ ਰਾਜੂ,
ਹੈਂ,
ਉਹ ਵੀਰੇ ਇੱਥੇ ਜੇ ਚੰਗੀ ਚੀਜ਼ ਲਾਉਣੀ ਆ, ਰੁਪਈਏ ਬਹੁਤ ਨਹੀਂ ਲੱਗੇ।
ਬਹੁਤ ਆ ਯਾਰ, ਬਹੁਤ ਲੱਗ ਗਏ ਜੀ।
ਅਹੀ ਜੀਆਂ ਪੱਠਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਨੂੰ ਭਾਲੀਆਂ ਨਹੀਂ ਇੱਥੇ ਆਉਂਦੀਆਂ। ਇਹਦਾ ਮੰਡੀ ਮੰਡੀ ਦੇ ਮਾਹੌਲ ਨਾਲ ਚੱਲਦਾ
ਕਿੰਨੇ ਲਾ ਗਏ ਆਪਾਂ ਪਹਿਲਾਂ?
ਗਿਆਰਾਂ ਲਾਇਆ
ਹੈ।
ਹੈਂ, ਹਾਂ ਗਿਆਰਾਂ ਲਾ ਗਏ।
ਗਿਆਰਾਂ।
ਹਾਂ ਤੈਨੂੰ ਦੱਸਾਂ,
ਇਹ ਕਹਿੰਦਾ ਮੈਂ ਬਾਰਾਂ ਦੀ ਖਰੀਦ ਐ, ਨੇਮ ਚੱਕ ਗਿਆ।
ਇੱਥੇ ਫਿਰਦਾ ਯਾਰ, ਮੈਨੂੰ ਕਿਉਂ ਅਲੱਗ ਪੁੱਛ ਲਓ ਯਾਰ ਤੁਸੀਂ, ਮੇਰੇ ਤੇ ਨਹੀਂ ਯਕੀਨ ਤੁਸੀਂ ਪੁੱਛ ਲਓ।
ਉਹ ਖੜ ਓਏ ਆੜੀ ਉਰਿਆ। ਐ ਹੁਣ ਇਹ ਸਿਆਣਾ ਬੈਣਾ ਝੂਠ ਤਾਂ ਨਹੀਂ ਬੋਲਦਾ।
ਆਪਾਂ ਆਪਾਂ ਕਾਹਦੇ
ਨਹੀਂ ਉਹ ਤਾਂ ਠੀਕ ਆ ਰਾਜੂ, ਆਪਾਂ ਆਪਣਾ ਇੰਨਾ।
ਮੇਰੀ ਸੁਣ ਗੱਲ, ਖਰਜਾ ਮਰ ਜਾ।
ਪਿੱਛੇ ਝੂਠ।
ਹੁਣ ਮੈਂ ਪੈਸੇ ਹੀ ਮੁੱਕ ਗਏ ਜਦ। ਮੇਰੀ ਸੁਣਦਾ ਗੱਲ, ਟਪਾਰ ਨਾ ਮਾਰਾਂ, ਸੱਤ ਹਜ਼ਾਰ ਦੀ ਦੇ ਪੱਠ।
ਹਾਂਜੀ। ਨਹੀਂ ਜੀ, ਨਹੀਂ ਜੀ,
ਬਸ ਠੀਕ ਹੈ, ਠੀਕ ਹੈ,
ਤੇਰੇ ਨਾਲ ਟਪਾਰ ਵਾਲੀ ਗੱਲ ਨਹੀਂ ਮੈਨੇ ਕਰੀ, ਸੱਤ ਹਜ਼ਾਰ ਦੀ ਮੇਮ ਨਹੀਂ ਦੇ ਦੇ।
ਠੀਕ ਆ ਬਾਈ। ਨਹੀਂ ਜੀ, ਇੰਨੇ ਦੀ ਨਹੀਂ ਹੋਣੀ।
ਪੰਜ ਨਹੀਂ ਕਿਹਾ, ਛੇ ਨਹੀਂ ਕਿਹਾ।
ਹਾਂ ਜਾਇਜ਼ ਰੇਟ ਲਾਤਾ, ਠੀਕ ਹੈ।
ਲਿਜਾਣੀ ਤੁਸੀਂ?
ਹਾਂ ਲਿਜਾਣੀ ਹੈ,
ਗਿਆਰਾਂ ਹਜ਼ਾਰ ਦੀ ਪਾ ਲਓ।
ਤੈਂ ਦੇਣੀ ਹੈ ਪੱਠ, ਅੱਠ ਹਜ਼ਾਰ ਦੀ ਦੇਣੀ ਹੈ, ਹੁਣ ਮਰਜ਼ੀ ਤੇਰੀ ਹੈ।
ਹਾਂਜੀ। ਨਹੀਂ ਜੀ,
ਚੱਲ ਬਸ ਠੀਕ।
ਐਡਾ ਦਾਮ ਵਾਲੀ ਗੱਲ ਨਹੀਂ ਹੈਗੀ।
ਦਸ ਦੀ ਪਾ ਲਾ ਲੈ।
ਨਾ
ਐ ਕਿਵੇਂ ਪਾ ਲਾਂ,
ਮੈਂ ਤੇਰੇ ਨਾਲ। ਹਾਂ,
ਦਸ ਦੀ ਚੱਲਦੇ ਨਹੀਂ,
ਉਹ ਅਗਲਾ ਨਹੀਂ ਚੱਲਦਾ।
ਮੁੱਲ ਸਹੀ ਲਾਓ ਜੀ ਫਿਰ।
ਬਸ ਲਾਤਾ, ਬਸ ਜਾਇਜ਼ ਹੀ ਲਾਤਾ ਨੇ, ਵੱਧ ਲਾਤਾ, ਵੱਧ ਲਾਤਾ।
ਮੈਂ ਤਾਂ ਗੱਲ ਸੁਣਦਾ, ਪੱਠ ਤੋਂ ਤੇਥੋਂ ਦੋ ਸੌ ਰੁਪਇਆ ਕਹਿ ਕੇ ਲੈਣਾ, ਇੱਕ ਰੁਪਿਆ ਘੱਟ ਨਹੀਂ ਲੈਂਦਾ ਮੈਂ।
ਉਹ ਤਾਂ ਗੱਲ ਹੈਗੀ,
ਹਾਂ ਪਿੱਛੋਂ ਕਹਿੰਦੇ ਮੈਨੂੰ ਕਿਹੜਾ ਬਾਬਾ ਕਿਹਾ ਸੀ, ਬਾਬਾ ਕਿਹੜਾ ਉਹੀ ਫਿਰਦਾ ਬਈ, ਬਾਬਾ ਤੁਹਾਡੇ ਮਰੀ ਫਿਰਦਾ।
ਆਹ ਤਾਂ ਗੱਲ। ਹੂੰ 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 ਬਸ ਦਸ ਦੀ ਪਾ ਲਓ।
ਨਹੀਂ ਪੈਂਦੀ। ਖੜ ਓਏ ਖੜ ਮੁੰਡਿਆ, ਲੌਰਾਂ ਕਰ, ਪੱਠ ਵੇਚਤੀ ਤੇਰੀ। ਹੁਣ ਚੁੱਪ ਕਰ ਜੀ, ਚੁੱਪ ਕਰ ਜੀ, ਨਹੀਂ ਮੈਂ ਭੱਜੂਗਾ। ਪੂਰੀ ਸਾਢੇ ਅੱਠ ਦੀ ਹੋ ਗਈ।
ਨਹੀਂ ਜੀ।
ਲੈ ਫੜਾ ਜੀ, ਖੜਦਾ ਮੈਂ ਵੀ ਨਹੀਂ। ਆ ਜਾ। ਹੈਂ ਦੇਖਾ ਪਹਿਲੀ
ਚਲਾ ਲਓ, ਆ ਚਲਾ ਲਓ, ਆ ਚਲਾ ਲਓ।
ਨਾ ਬਾਈ, ਤੇਰੀ ਤੇਰੇ ਨਾਲ ਹੈ, ਉਹਦੀ ਉਹਦੇ ਨਾਲ ਹੈ। ਓਏ ਆ ਬਾਈ ਬਾਬਾ ਆ ਜਾ, ਬਸ ਦੋ ਮਿੰਟ ਦਾ ਕੰਮ, ਆ ਜਾ ਆ ਜਾ ਆ ਜਾ। ਹਾਂ ਲੈ ਬਾਈ, ਉਹ ਫੜ ਸਾਢੇ ਅੱਠ ਦੀ ਫੜ, ਚੱਕ ਦਿਓ ਪੈਸੇ।
ਲਾਇਆ ਯਾਰ।
ਪੈਸੇ ਦੇ ਦੇਣੇ ਜੀ।
ਮੈਂ ਨਹੀਂ ਮਰਵਾਉਂਦਾ, ਗਲਤ ਨਹੀਂ ਕੰਮ ਕਰਨਾ ਵਪਾਰੀ ਨਾਲ, ਨਾ ਤੇਰੇ ਨਾਲ
ਆਹ ਨੇ ਮੋਹਣੀ ਦਾ ਟਾਈਮ ਪਹਿਲੇ ਨਾਗਾ।
ਗਲਤ ਕੰਮ ਮੈਂ ਕਿਉਂ ਕਰਾਂ? ਮੈਂ ਦੁਨੀਆ ਨਾਲ ਲੰਬੇ ਸਿਰੇ ਨਹੀਂ ਵਰਤਣਾ, ਇੱਕ ਦਿਨ ਦਾ ਖੇਡ ਥੋੜੀ ਹੈ ਵੀ ਹੱਥ ਨੂੰ ਪਊਆ ਲਾਇਆ, ਚੱਲ ਮੇਰੇ ਭਾਈ ਲੈ ਲੈ ਰਜਾਈ।
ਇਹ ਤਾਂ ਗੱਲ ਹੈ।
ਨਾ ਆਪਾਂ ਡਰਦੇ ਡਰਦੇ ਆਂ ਬਿਨਾਂ ਮਤਲਬ ਦਾ, ਆਪਾਂ ਆਪਦੇ ਅਸੂਲਾਂ ਤੇ ਸਹੀ ਆ।
ਹਾਂ
ਕਿਉਂ ਜੀ?
ਗੂਗਲ ਯਾਰ ਕਰਨੇ ਪੈਣਗੇ ਸਾਡੇ ਕੋਲ, ਅਸੀਂ ਫਿਰ ਕੈਸ਼ ਕੈਸ਼ ਲੱਗ ਗਿਆ ਹੈ।
ਹਾਂ, ਉਹ ਕਢਾ ਕੇ ਦੇ ਦੇ ਮੈਨੂੰ, ਕਢਾ ਕੇ ਦੇ ਦੇ ਫਿਰ।
ਕਿੱਥੋਂ ਇੱਥੋਂ ਨਿਕਲ ਜਾਂਦੇ ਆ?
ਆਹ ਉੱਥੋਂ ਨਿਕਲ ਜਾਣੀ ਬਾਹਰ।
ਹਾਂ ਚੱਲ
ਬਸ ਠੀਕ ਆ, ਬਸ ਠੀਕ ਹੈ, ਕਢਾ ਦਿੰਦੇ।
ਹਾਂ, ਉੱਥੋਂ ਕਢਾ ਕੇ ਦੇ ਦੇ ਮੈਨੂੰ। ਖੜਾ ਦੂੰ ਹਾਂ।
ਬਾਈ, ਪੱਕੀ ਸਾਈ ਤਾਂ ਦੇ ਦੇ ਨੂੰ ਪੰਜ ਸੌ ਰੁਪਇਆ ਦੇ, ਮੈਂ ਇਹਨੂੰ ਪੈਂਡਾ ਛਡਾਉਣ ਦੇ ਥੋਥੋਂ।
ਹਾਂ ਸਾਈ ਦੇ ਦੇ ਪੱਕੀ ਦੇ ਆਪਣੇ। ਬਸ ਠੀਕ ਹੈ।